ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਬੜੀ ਦੁਖਦ ਭਰੀ ਖਬਰ ਹੈ ਕਿ ਸਿੱਖ ਸੰਘਰਸ਼ ਦੇ ਮਹਾਨ ਯੋਧੇ ਭਾਈ ਪਰਮਜੀਤ ਸਿੰਘ ਜੀ ਗੌਰੇ ਨੰਗਲ ਮੌਤ ਨੇ ਸਾਥੋਂ ਸਦਾ ਸਦਾ ਲਈ ਖੋਹ ਲਿਆ। ਪਿਛਲੇ ਦਿਨੀਂ ਮਿਤੀ ਉਨੱਤੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਸ ਮਹਾਨ ਯੋਧੇ ਨੇ ਆਪਣੀ ਸੰਸਾਰਿਕ ਯਾਤਰਾ ਪੂਰੀ ਕਰਕੇ ਸਾਥੋਂ ਸਦਾ ਸਦਾ ਲਈ ਅੱਖੀਆਂ ਤੋਂ ਦੂਰ ਹੋ ਗਿਆ। ਉਸ ਦੀਆਂ ਯਾਦਾਂ ਅਤੇ ਸਿੱਖ ਸੰਘਰਸ਼ ਦੌਰਾਨ ਕੀਤੇ ਕਾਰਜਾਂ ਨੂੰ ਅਸੀਂ ਸਦੀਵੀ ਕਾਲ ਲਈ ਯਾਦ ਰੱਖਾਂਗੇ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਗੌਰੇ ਨੰਗਲ, ਤਹਿਸੀਲ ਅਜਨਾਲਾ ਵਿੱਚ ਸਰਦਾਰ ਮੋਤਾ ਸਿੰਘ ਦੇ ਘਰ ਉੱਨੀ ਸੌ ਤਰੇਹਠ ਵਿੱਚ ਇਸ ਮਹਾਨ ਯੋਧੇ ਨੇ ਜਨਮ ਲਿਆ। ਇਸ ਯੋਧੇ ਦੀਆਂ ਮਹਾਨ ਸੇਵਾਵਾਂ ਨੂੰ ਦੇਖਦੇ ਹੋਏ ਉੱਨੀ ਸੌ ਪਚਾਸੀ ਵਿੱਚ ਸਰਦਾਰ ਗੁਰਜੀਤ ਸਿੰਘ ਜੀ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਪ੍ਰਧਾਨ All India Sikh Student Federation ਨਿਯੁਕਤ ਕੀਤਾ ਗਿਆ। ਗੌਰੇ ਨੰਗਲ ਇੱਕ ਨਿਧੜਕ ਸਿੱਖ ਆਗੂ ਵਜੋਂ ਉੱਭਰੇ। ਉੱਨੀ ਸੌ ਛਿਆਸੀ ਵਿੱਚ ਸਰਬੱਤ ਖਾਲਸਾ ਹੋਣ ਉਪਰੰਤ ਭਾਈ ਗੌਰੇ ਨੰਗਲ ਤੇ ਸਰਕਾਰ ਨੇ ਨਜਾਇਜ਼ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ। ਜੇਲ੍ਹ ਵਿੱਚ ਰਹਿੰਦਿਆਂ ਭਾਈ ਸਾਹਿਬ ਨੇ ਗਿਆਨੀ ਅਤੇ ਬੀਏ ਦੀ ਪੜ੍ਹਾਈ ਕੀਤੀ। ਭਾਈ ਸਾਹਿਬ ਦੇ ਨੇੜਲੇ ਸਾਥੀ ਭਾਈ ਜਸਕਰਨ ਸਿੰਘ ਜੀ ਪੰਨੂ ਦੱਸਦੇ ਹਨ ਕਿ ਸਾਹਿਬ ਚੜ੍ਹਦੀ ਕਲਾ ਵਾਲੇ ਸਿੱਖ ਸਨ। ਉਹਨਾਂ ਨੇ ਆਪਣੇ ਸਮੇਂ ਵਿੱਚ All India Sikh Student Federation ਦੇ ਬਹੁਤ ਸਾਰੇ ਲੀਡਰਾਂ ਦਾ ਨਿੱਘ ਮਾਣਿਆ। ਇਸ ਵਿੱਚ ਸਵਿੰਦਰ ਸਿੰਘ ਕਿਸ਼ਨਪੁਰਾ, ਜਗਦੀਸ਼ ਸਿੰਘ ਮੱਲ੍ਹੀ, ਸਵਰਨ ਸਿੰਘ ਖਾਲਸਾ, ਸੁਖਵੰਤ ਸਿੰਘ ਵਾਲੀ, ਸ਼ੇਰ ਸਿੰਘ ਸ਼ੇਰ, ਸਰ ਸਿੰਘ ਵਲੀਪੁਰ, ਮਨਜੀਤ ਸਿੰਘ, ਭਾਈ ਹਰਮਿੰਦਰ ਸਿੰਘ ਗਿੱਲ, ਭਾਈ ਦਿਲਬਾਗ ਸਿੰਘ ਚੱਬਾ, ਭਾਈ ਜਗਦੇਵ ਸਿੰਘ ਰਾਜੀਆਂ ਆਦਿ ਸਨ। ਭਾਈ ਗੌਰੇ ਨੰਗਲ ਦਾ ਸਿੱਖ ਕੌਮ ਲਈ ਨਿਧੜਕ ਹੋ ਕੇ ਲੜਨਾ ਸਰਕਾਰ ਨੂੰ ਚੁੱਭਦਾ ਸੀ। ਸੰਨ ਉੱਨੀ ਸੌ ਬਾਨਵੇਂ ਵਿੱਚ ਸਰਕਾਰ ਨੇ ਇੱਕ ਹੋਰ ਕੇਸ ਪਾ ਕੇ ਭਾਈ ਗੌਰੇ ਨੰਗਲ ਨੂੰ ਬੰਦ ਕਰ ਦਿੱਤਾ। ਇਸ ਕੇਸ ਵਿੱਚ ਭਾਈ ਸਾਹਿਬ ਦੀ ਇੱਕ ਸਾਲ ਤੋਂ ਬਾਅਦ ਜ਼ਮਾਨਤ ਹੋਈ ਅਤੇ ਬਾਅਦ ਵਿੱਚ ਉਹ ਸਾਰੇ ਕੇਸਾਂ ਵਿੱਚੋਂ ਸਾਲ ਉੱਨੀ ਸੌ ਤਰਾਨਵੇਂ ਵਿੱਚ ਬਾਇੱਜ਼ਤ ਬਰੀ ਹੋ ਗਏ। ਭਾਈ ਗੌਰੇ ਨੰਗਲ ਵੱਲੋਂ ਆਪਣੀ ਸਾਰੀ ਜਵਾਨੀ ਕੌਮ ਦੇ ਲੇਖੇ ਲਾਈ ਗਈ। ਅਖੰਡ ਕੀਰਤਨੀ ਜਥੇ ਦੇ ਮੁਖੀ ਭਾਈ ਬਲਦੇਵ ਸਿੰਘ ਜੀ ਨਾਲ ਰਲ ਕੇ ਸਾਰੀ ਉਮਰ ਧਰਮ ਪ੍ਰਚਾਰ ਦੀ ਸੇਵਾ ਨਿਭਾਈ ਗਈ। ਅਖੀਰ ਮਿਤੀ ਉਨੱਤੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਸਿੱਖ ਕੌਮ ਦਾ ਇਹ ਮਹਾਨ ਯੋਧਾ ਚਲਾਣਾ ਕਰ ਗਿਆ। ਭਾਈ ਗੌਰੇ ਨੰਗਲ ਦੀ ਅੰਤਮ ਅਰਦਾਸ ਮਿਤੀ ਅੱਠ ਇੱਕ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਭਰੋ ਸਾਹਿਬ ਸੁਧਾਰ ਵਿਖੇ ਹੋਵੇਗੀ। ਸਮੂਹ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਮਹਾਨ ਯੋਧੇ ਦੀ ਅੰਤਮ ਅਰਦਾਸ ਵਿੱਚ ਜ਼ਰੂਰ ਪਹੁੰਚੋ। ਇਸ ਮਹਾਨ ਯੋਧੇ ਨੂੰ ਸ਼ਰਧਾਂਜਲੀ ਦੇਣ ਲਈ ਭਾਈ ਮਨਜੀਤ ਸਿੰਘ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਹੋਰ ਪੰਥਕ ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਹਨ। ਇਹ।